ਫਿਲੌਰ ਦੇ ਸੀਨੀਅਰ ਪੱਤਰਕਾਰ ਸ਼੍ਰੀ ਨਿਰਮਲ ਕੁਮਾਰ ਜੀਂ ਦਾ ਇਕਾਸੀਵਾਂ ਜਨਮ ਦਿਨ ਸਮੂਹ ਪੱਤਰਕਾਰਾਂ ਵੱਲੋਂ ਮਿਲ ਕੇ ਮਨਾਇਆ ਗਿਆ। ਕੇਕ ਕੱਟ ਕੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਗਈਆਂ ਅਤੇ ਖੁਸ਼ੀ ਪ੍ਰਗਟ ਕਰਦਿਆਂ ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਕੀਤੀ। ਇਸ ਮੌਕੇ ਤੇ ਹੈਰੀ ਲੰਬੜਦਾਰ, ਰਵੀ ਕੁਮਾਰ, ਚਰਨਜੀਤ ਕੁਮਾਰ ਬਿੱਟੂ, ਰਾਜਕੁਮਾਰ ਨੰਗਲ, ਮਨੀਸ਼ ਕੁਮਾਰ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
Happy birthday
Happy birthday to you.
ਮੇਰੀ ਪਿੱਛੇ ਨੂੰ ਹੋ ਜਾ ਪਰੇ।
ਮੈਂ ਜਗ੍ਹਾ ਤੇ ਖੜੇ ਆ ਤਲੇ।
ਉਹ ਬਸ ਬਸ ਉਹ ਜਿੰਨੇ
ਹੈਪੀ ਬਰਥਡੇ। ਬਸ ਇੰਨਾ ਕਿ ਇੰਨਾ ਕੀ ਅੱਸੀ ਸਾਲ ਬਾਅਦ ਇੰਨਾ ਕੀ ਚੱਲਦਾ,
ਅਗਲੇ ਸਾਲ ਨੂੰ ਰੱਖ ਲੈਣੇ।
ਇੰਨਾ ਕੀ ਚੱਲਦਾ ਸਾਰਾ
ਕੱਟੋ ਜੀ, ਹੱਥ ਲਓ ਆਪ ਵੀ ਜੀ।
ਬਾਕੀ ਅਗਲੇ
Happy birthday to you. ਲੈ ਵੀ ਹੁਣ ਉਹ ਪਲੇਟ 'ਚ ਪਾਓ ਸੁੱਚਾ ਰੱਖ ਕੇ ਨਾ, ਫਿਰ ਉਹ 'ਚ ਖਿਲਾ ਦੇਵਾਂਗੇ। ਰੁਕੋ ਰੁਕੋ ਉਸਤਾਦ ਜੀ, ਰੁਕੋ। ਚਲਾਤਾ ਹੀ ਚਲਾਤਾ, ਪਤਾ ਨਹੀਂ ਕੌਣ ਬੰਦ ਕਰੀ ਜਾਂਦਾ ਸਾਰਾ ਕੁਝ। ਹੋ ਗਿਆ ਆ ਲਓ, ਇੱਕ ਮਿੰਟ ਇੱਕ ਮਿੰਟ ਉਸਤਾਦ ਜੀ, ਖੜ ਜਾਓ।
ਆ ਜਾ ਮਨੀਸ਼, ਰਵੀ ਤੂੰ ਆ।
ਤੁਸੀਂ ਉਹ ਉਹ ਤੁਸੀਂ ਵੀ ਆ ਲਓ।
ਉਹ ਕੋਈ ਨਹੀਂ।
ਹੁਣ ਸਾਈ ਤੇ ਪਲੇਟਾਂ 'ਚ ਬੈਠ ਖਾਣਾ। ਇਹ ਸੁੱਚਾ ਤੁਹਾਨੂੰ ਦਿੱਤਾ, ਇਹ ਸੰਤਾਂ ਮਹਾਂਪੁਰਖਾਂ ਦਾ ਸੁੱਚਾ ਹੀ ਹੁੰਦਾ।
ਉਧਰ ਦੇ ਲੈ ਤੂੰ ਆ ਜਾ।
ਨਹੀਂ, ਬਸ ਠੀਕ ਹੈ, ਠੀਕ।
Happy birthday dad. ਪਹਿਲਾਂ ਤਾਂ ਜੀ ਮੇਰੇ ਨਾਨਾ ਜੀ ਨੂੰ, ਸ਼੍ਰੀ ਨਿਰਮਲ ਕੁਮਾਰ ਸੀਨੀਅਰ ਪੱਤਰਕਾਰ ਫਿਲੌਰ ਨੂੰ ਬਹੁਤ ਬਹੁਤ ਉਹਨਾਂ ਦੇ ਜਨਮ ਦਿਨ ਦੀਆਂ ਮੁਬਾਰਕਾਂ ਜੀ। ਸਮੂਹ ਪੱਤਰਕਾਰ ਭਾਈਚਾਰੇ ਨੇ ਅੱਜ ਉਹਨਾਂ ਦੀ ਦੁਕਾਨ ਤੇ ਇਕੱਠੇ ਹੋ ਕੇ ਇਕਿਆਸੀਵਾਂ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ। ਇਸੇ ਤਰ੍ਹਾਂ ਉਹਨਾਂ ਦੀ ਸਿਹਤ ਚੰਗੀ ਰਹੇ ਔਰ ਅਸੀਂ ਉਹਨਾਂ ਦੀ ਲੰਬੀ ਉਮਰ ਲਈ ਦੁਆਵਾਂ ਕਰਦੇ ਹਾਂ। ਧੰਨਵਾਦ।
ਬਾਕੀ ਜਿਹੜੇ ਪਰਿਵਾਰ ਆ, ਆਪਣੇ ਬੱਚਿਆਂ ਦਾ ਕੋਈ ਅ, ਪਾਲਣ ਪੋਸ਼ਣ ਨਹੀਂ ਕਰਦੇ, ਜਿੱਦਾਂ ਤੁਸੀਂ ਆਪਣੇ ਨਾਨਾ ਜੀ ਦਾ ਬੜਾ ਧੂਮਧਾਮ ਨਾਲ ਜਨਮ ਦਿਨ ਮਨਾਇਆ, ਬਾਕੀ ਨੌਜਵਾਨਾਂ ਨੂੰ ਕੀ ਮੈਸੇਜ ਆ?
ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਨ ਜੀ, ਵੱਧ ਤੋਂ ਵੱਧ ਇਹਨਾਂ ਨੂੰ ਪਿਆਰ ਕਰਨ ਜੀ।
ਹਾਂ।
ਇਹਨਾਂ ਤੋਂ ਬਹੁਤ ਕੁਝ ਸਿੱਖਣ ਦੀ ਜ਼ਰੂਰਤ ਆ ਸਾਨੂੰ।
ਹੂੰ।
ਅਸੀਂ ਇਹਨਾਂ ਦੀਆਂ ਸਲਾਹਾਂ ਨਾਲ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ ਅਤੇ ਅੱਗੇ ਵੱਧ ਸਕਦੇ ਹਾਂ।